ਨਵਾਂਸ਼ਹਿਰ ਰੇਲਵੇ ਰੋਡ ਸੜਕ ਦੇ ਵਿੱਚ ਟੋਏ ਨੇ ਜਾਂ ਟੋਇਆਂ ਦੇ ਵਿੱਚ ਸੜਕ ਹੈਗੀ ਆ। Nawanshahr Doaba YouTube channel ਵੱਲੋਂ ਵੀ ਕਈ ਵਾਰ ਜਿਹੜੀ ਆ ਉਹ ਖਬਰ ਲਗਾਈ ਗਈ ਹੈਗੀ ਆ ਔਰ ਆਏ ਦਿਨ ਹੀ ਵੱਖੋ ਵੱਖਰੇ ਚੈਨਲ ਵੀ ਜਿਹੜੇ ਨੇ ਇਸ ਖਬਰ ਨੂੰ ਲਗਾਉਂਦੇ ਨੇ। ਮੈਂ ਤੇ ਵੈਸੇ ਉੱਦਾਂ ਇੱਕ ਗੱਲ ਇਹ ਸੀ ਕਿ ਜਦੋਂ ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਏ ਆ, ਉਹਨਾਂ ਨੂੰ ਇਹ ਰੇਲਵੇ ਰੋਡ ਰਾਹੀਂ ਲੈ ਕੇ ਆਉਣਾ ਚਾਹੀਦਾ ਸੀਗਾ, ਤਾਂ ਜੋ ਪਤਾ ਲੱਗੇ ਕਿ ਜਿਹੜਾ ਸ਼ਹੀਦਾਂ ਦਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਮ ਆ ਤੇ ਉੱਥੇ ਦੇ ਜਿਹੜਾ ਜ਼ਿਲ੍ਹਾ ਹੈਗਾ, ਜਿਹੜਾ ਨਵਾਂ ਸ਼ਹਿਰ ਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈਗਾ, ਉੱਥੇ ਦੇ ਸੜਕਾਂ ਦੀ ਹਾਲਤ ਕਿਹੋ ਜਿਹੀ ਹੈਗੀ ਆ। ਸਟੇਜਾਂ ਦੇ ਉੱਪਰ ਵਾਅਦੇ ਕਰਨੇ, ਗੱਲਾਂ ਬਾਤਾਂ ਕਰਨੀਆਂ ਬੇਹੱਦ ਹੀ ਆਸਾਨ ਹੈਗੀਆਂ ਆ, ਪਰ ਕਹਿਣ ਨੂੰ ਕੱਲ੍ਹ ਸ਼ਰਧਾਂਜਲੀ ਜ਼ਰੂਰ ਦਿੱਤੀ ਗਈ ਹੈਗੀ ਆ ਲੀਡਰਾਂ ਵੱਲੋਂ। ਕੱਲ੍ਹ ਮੈਂ ਇੱਕ ਖਬਰ ਹੋਰ ਵੀ ਲਾਈ ਸੀਗੀ ਕਿ ਜਿਹੜੇ ਰਸਤੇ ਜਾ ਰਹੇ ਹੈਗੇ ਆ, ਸਾਲੋਂ ਵੱਲੋਂ ਜਾ ਰਹੇ ਆ, ਅੱਗੇ ਤੋਂ ਜਾ ਕੇ ਮੁੜਦੇ ਆ, ਹਰ ਸਾਲ ਉਹਦੀ ਖਬਰ ਲਾਉਂਦੇ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਨੂੰ ਜਿਹੜੀਆਂ ਸੜਕਾਂ ਜਾਂਦੀਆਂ, ਉਹਨਾਂ ਦੀ ਹਾਲਤ ਵੀ ਰੇਲਵੇ ਰੋਡ ਨਾਲੋਂ ਵੀ ਜ਼ਿਆਦਾ ਖਰਾਬ ਹੈਗੀ ਆ। ਤੇ ਹੁਣ ਵਪਾਰੀ ਵਰਗ ਇੰਨਾ ਜ਼ਿਆਦਾ ਤੰਗ ਹੋ ਗਿਆ, ਉਹਨਾਂ ਨੇ ਜੇਬਾਂ ਦੇ ਵਿੱਚ ਚਾਬੀਆਂ ਹੀ ਪਾ ਲਈਆਂ ਔਰ ਵਪਾਰੀ ਵਰਗ ਨੇ ਕਿਹਾ ਕਿ ਭਾਈ, ਅਸੀਂ ਤਾਂ ਜਿਹੜੀਆਂ ਇਹ ਚਾਬੀਆਂ ਹੀ ਹੈਗੀਆਂ ਆ, ਅਸੀਂ ਡੀਸੀ ਸਾਹਿਬ ਨੂੰ ਦੇ ਦੇਣੀਆਂ ਹੈਗੀਆਂ ਆ। ਔਰ ਚਾਬੀਆਂ ਜਿਹੜੀਆਂ ਆ, ਉਹ ਜੇਬਾਂ ਦੇ ਵਿੱਚ ਸਾਰੇ ਦੁਕਾਨਦਾਰ ਜਿਹੜੇ ਆ ਉਹ ਪਾ ਕੇ ਗਏ। ਉਹਨਾਂ ਨੇ ਇਹ ਕਿਹਾ ਕਿ ਵਪਾਰ ਦੇ ਨਾਲ ਨਾਲ ਸਾਡੀਆਂ ਜਾਨਾਂ ਨੂੰ ਵੀ ਖਤਰਾ ਆ। ਹੁਣ ਜਾਨਾਂ ਨੂੰ ਖਤਰਾ ਕਿਸ ਤਰ੍ਹਾਂ ਹੈਗਾ ਆ, ਉਹ ਵੀ ਉਹਨਾਂ ਨੇ ਦੱਸਿਆ। ਉਹ ਕਹਿੰਦੇ ਅਸੀਂ 5-6 ਗੇੜੇ ਜਿਹੜੇ ਆ, ਵਪਾਰੀ ਵਰਗ ਆ, ਆਪਣੇ ਕੰਮਾਂ ਕਾਰਾਂ ਨੂੰ ਇਸੇ ਰੋਡ ਤੋਂ ਲਗਾਉਂਦੇ ਹੈਗੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਰੋਜ਼ਾਨਾ ਹੀ ਐਕਸੀਡੈਂਟ ਹੁੰਦੇ ਹੈਗੇ ਆ। ਔਰ ਰੇਲਵੇ ਰੋਡ ਤਾਂ ਸਾਰਿਆਂ ਨੇ ਦੇਖਿਆ ਹੀ ਹੈਗਾ ਆ। ਤੇ ਕੁਝ ਸਮਾਂ ਪਹਿਲਾਂ ਮੈਂ ਸਥਾਨਕ ਲੀਡਰਾਂ ਨਾਲ ਵੀ ਗੱਲ ਕੀਤੀ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਉੱਥੇ ਸਾਰੇ ਬੈਠੇ ਹੋਏ ਨੇ। ਵੈਸੇ ਤਾਂ ਬਹੁਤ ਵਧੀਆ ਹੁੰਦਾ ਕਿ ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਰੇਲਵੇ ਰੋਡ ਰਾਹੀਂ ਆਉਂਦੇ ਤੇ ਪਤਾ ਲੱਗਦਾ ਵੀ ਸੜਕ ਦਾ ਕੀ ਹਾਲ ਹੈਗਾ ਆ। ਪਿੱਛੇ ਜਿਹੇ ਸੜਕ ਬਣਾਈ ਵੀ ਗਈ ਸੀਗੀ, ਪਰ ਪੋਲਿਸ਼ ਕੀਤੀ ਗਈ ਸੀਗੀ। ਸੋ ਲੋਕੀ ਇੰਨੇ ਤੰਗ ਹੋ ਚੁੱਕੇ ਨੇ, ਕਦੀ ਕਿਸੇ ਦੇ ਟੈਂਪੂ ਦਾ ਵੀਲ ਟੁੱਟ ਜਾਂਦਾ ਆ, ਕਦੀ ਕੋਈ ਐਕਸੀਡੈਂਟ ਹੋ ਜਾਂਦਾ ਹੈਗਾ ਆ। ਥੱਕ ਹਾਰ ਕੇ ਜਿਹੜਾ ਵਪਾਰੀ ਵਰਗ ਸੀਗਾ, ਉਹਨਾਂ ਨੇ ਕਿਹਾ ਭਾਈ ਸਾਡੇ ਤੇ ਲੋਕੀ ਇੱਧਰ ਹੁਣ ਸਮਾਨ ਵੀ ਖਰੀਦਣ ਨਹੀਂ ਆਉਂਦੇ ਹੈਗੇ, ਕਿਉਂਕਿ ਧੂੜ, ਮਿੱਟੀ, ਖੱਡੇ, ਇੰਨੇ ਹੈਗੇ ਆ ਤੇ ਖਰੀਦਦਾਰ ਜਿਹੜੇ ਹੈਗੇ ਆ, ਉਹ ਇਹ ਸਾਡਾ ਰੋਡ ਛੱਡ ਕੇ ਅਗਲੇ ਪਾਸੇ ਨੂੰ ਚਲੇ ਜਾਂਦੇ ਆ। ਇਸ ਕਰਕੇ ਦੁਕਾਨਦਾਰਾਂ ਨੇ ਜੇਬਾਂ ਦੇ ਵਿੱਚ ਚਾਬੀਆਂ ਪਾ ਲਈਆਂ, ਭਾਈ ਇਹਨਾਂ ਨਾਲੋਂ ਤਾਂ ਚੰਗਾ ਹੈਗਾ ਆ, ਅਸੀਂ ਕਿਰਾਏ ਵੀ ਭਰਦੇ ਹੈਗੇ ਆ, ਅਸੀਂ ਟੈਕਸ ਵੀ ਦਿੰਦੇ ਆ ਉਹ ਦੁਕਾਨਦਾਰ, ਤਾਂ ਅਸੀਂ ਜੇਕਰ ਕਿਤੇ ਚਲਾਨ ਕੱਟਣੇ ਹੋਣ, ਉਹ ਵੀ ਭਰਦੇ ਹੈਗੇ ਆ, ਪਰ ਇਹ ਸੜਕ ਦਾ ਚਲਾਨ ਕਦੋਂ ਕੱਟਿਆ ਜਾਵੇਗਾ? ਵਾਕਿਆ ਹੀ ਅਸੀਂ ਕਈ ਵਾਰ Nawanshahr Doaba YouTube channel ਤੇ ਖਬਰ ਲਗਾਈ ਹੈਗੀ ਆ ਔਰ Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰੋ। ਤੇ ਅੱਜ ਤੇ ਵਪਾਰੀ ਵਰਗ ਜਿਹੜਾ ਸੀਗਾ, ਵਪਾਰੀ ਵਰਗ ਜਿਹੜਾ ਆ, ਵਾਕਿਆ ਹੀ ਇੰਨਾ ਦੁਖੀ ਹੋ ਗਿਆ, ਜੇਬਾਂ ਵਿੱਚ ਚਾਬੀਆਂ ਲੈ ਪਾ ਕੇ ਚਲੇ ਗਏ। ਕਹਿੰਦੇ ਅੱਜ ਤੇ ਅਸੀਂ ਚਾਬੀਆਂ ਜਿਹੜੀਆਂ ਉਹ ਸੌਂਪ ਦੇਣੀਆਂ ਹੈਗੀਆਂ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਆਓ ਦੇਖਦੇ ਹਾਂ ਕੀ ਕਿਹਾ ਉਹਨਾਂ ਨੇ।
ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ
ਜਿੰਦਾਬਾਦ! ਚਲਿਏ ਜੀ। ਹਾਂਜੀ। ਚਾਬੀ ਆਪਣੇ ਹੱਥਾਂ 'ਚ।
ਆਪਣੇ ਹੱਥਾਂ 'ਚ।
ਰੇਲਵੇ ਰੋਡ ਦੀ ਸੜਕ ਬਣਾਓ! ਸੜਕ ਬਣਾਓ, ਸੜਕ ਬਣਾਓ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਰੇਲਵੇ ਰੋਡ ਦੀ ਸੜਕ ਬਣਾਓ! ਸੜਕ ਬਣਾਓ, ਸੜਕ ਬਣਾਓ! ਰੇਲਵੇ ਰੋਡ ਦੀ ਸੜਕ ਬਣਾਓ! ਸੜਕ ਬਣਾਓ, ਸੜਕ ਬਣਾਓ! ਸੜਕ ਬਣਾਓ, ਸੜਕ ਬਣਾਓ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ!
ਚਾਬੀਆਂ ਚੱਕੋ ਬਈ, ਚਾਬੀਆਂ।
ਵਪਾਰੀ ਏਕਤਾ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਕੋਈ ਨਹੀਂ, ਮੈਂ ਕਿਹਾ ਗੱਲ ਇੱਥੇ ਕਰ ਲਈਏ। ਚਲੋ, ਇੱਥੇ ਗੱਲ ਕਰ ਲਈਏ। ਗੱਲ ਤਾਂ ਕਰਾਓ।
ਮੈਂ ਜਾਣਾ ਤਾਂ ਥੱਲੇ ਪੈਣਾ ਤੁਹਾਨੂੰ।
हाँ जी।
ਦਿੱਕਤ ਪਰੇਸ਼ਾਨੀ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
चिंटू जी, क्या कहना चाहोगे?
ਧਰਨਾ ਲਗਾਇਆ ਸੀ, ਲੇਕਿਨ ਬੜੀ ਮੰਦਭਾਗੀ ਗੱਲ ਹੈ।
4 ਸਾਲ ਦੇ ਕਰੀਬ ਹੋ ਗਏ ਆ।
हाँ।
ਬਹੁਤ ਹੀ ਮਾੜਾ ਹਾਲ ਹੈ ਸੜਕ ਦਾ। ਬਹੁਤ ਜ਼ਿਆਦਾ ਮਾੜਾ ਹਾਲ ਹੈ, ਜਿਹਦੇ ਕਰਕੇ ਵਪਾਰੀ ਅੱਜ ਇਕੱਠੇ ਹੋ ਕੇ ਕਈ ਧਰਨੇ ਲਾ ਚੁੱਕੇ ਆ।
ਠੀਕ ਹੈ।
ਇਹਨਾਂ ਮੈਂ ਪਰਸੋਂ ਚੌਥ ਵੀ ਇਹੀ ਗੱਲ ਕਹੀ ਸੀਗੀ ਕਿ ਇਹਨਾਂ ਦੀ ਆਪਸੀ ਲੜਾਈ ਦੇ ਵਿੱਚ ਵਪਾਰੀ ਪਿਸਿਆ ਜਾ ਰਿਹਾ।
ਠੀਕ ਹੈ।
ਐਡੇ ਐਡੇ ਤਕੜੇ ਸ਼ੋਰੂਮ ਇੱਥੇ ਸਰੇਲੂ ਪ੍ਰਮੁੱਖ ਮਾਰਗ ਆ, ਜਿਹੜਾ ਕਿ ਇੱਥੋਂ ਲੁਧਿਆਣੇ ਨੂੰ ਬਾਹਰਲੀ ਮੰਡੀ, ਅੰਦਰਲੀ ਮੰਡੀ ਪਾਸੇ ਜਾਂਦਾ ਹੈ ਰਸਤਾ। ਸਾਰੇ ਜ਼ਿਮੀਂਦਾਰ, ਜੱਟ, ਹੋਰ ਸਾਰਾ ਮੇਨ ਸੜਕ ਹੈ, ਜਿੱਥੋਂ ਵੀ ਸਾਰਾ ਸਾਰਿਆਂ ਨੇ ਜਾਣਾ ਹੁੰਦਾ, ਉਹਦੇ ਕਰਕੇ ਸਾਰਾ ਟ੍ਰੈਫਿਕ ਖਰਾਬ, ਨੁਕਸਾਨ।
ਬਿਲਕੁਲ, ਬਿਲਕੁਲ।
ਔਰ ਮਿੱਟੀ ਭਰੀ, ਮਿੱਟੀ ਸਾਰੀ ਸ਼ੋਰੂਮਾਂ ਦੇ ਅੰਦਰ ਜਾ ਰਹੀ ਹੈ।
ਠੀਕ ਹੈ।
ਔਰ ਨੁਕਸਾਨ ਸਾਰਾ ਵਪਾਰੀ ਦਾ ਹੋ ਰਿਹਾ। ਕੋਈ ਗਾਹਕ ਆ ਕੇ ਰਾਜੀ ਨਹੀਂ, ਕੋਈ ਆਰਡਰ ਦਿੰਦਾ ਆ ਇੱਥੋਂ ਕੋਈ ਆਪਣੇ ਸਮਾਨ ਦਾ, ਤੇ ਉਹ ਕਹਿੰਦਾ ਕਿ ਇੱਥੇ ਮੈਨੂੰ ਨਹਿਰੂ ਗੇਟ ਤੇ ਭੇਜ ਦਿਓ, ਮੈਂ ਰੇਲਵੇ ਰੋਡ ਨਹੀਂ ਆਉਂਦਾ।
ਠੀਕ ਹੈ।
ਵਪਾਰੀ ਇਹਦੇ ਵਿੱਚ ਕਰਕੇ ਰੋਜ਼ ਹੀ ਮੈਨੂੰ 9 ਮਹੀਨੇ ਤੋਂ ਸਾਲ ਦੇ ਕਰੀਬ ਹੋ ਗਿਆ ਮੈਨੂੰ ਹਰੇਕ ਜਣਾ ਕਹਿੰਦਾ ਪਿਆ ਕਿ ਇੱਥੇ ਧਰਨੇ ਲਾਓ, ਕੁਛ ਕਰੋ। ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਉਹ ਕਹਿ ਰਹੇ ਕਿ ਜਲਦੀ ਬੰਦ
ਤੇ ਅੱਜ ਆਪਣਾ ਜਿਹੜਾ ਹੁਣ ਐਕਸ਼ਨ ਕੀ ਹੋਏਗਾ, ਜਿਹੜਾ ਆਪਾਂ ਕਿਹਾ ਸੀ ਦੁਕਾਨਾਂ ਦੀਆਂ ਚਾਬੀਆਂ?
ਦੁਕਾਨਾਂ ਦੀਆਂ ਚਾਬੀਆਂ ਡੀਸੀ ਸਾਹਿਬ ਨੂੰ ਅੱਜ ਦੇ ਦੇਵਾਂਗੇ।
ਠੀਕ ਹੈ ਜੀ।
ਔਰ ਉਹ ਚਾਬੀਆਂ ਜਿਹੜੀਆਂ ਸਾਰੇ ਆਪਣੇ ਆਪਣੀ ਜੇਬਾਂ ਦੇ ਵਿੱਚ ਹੈਗੀ, ਸਾਰੀ ਦੁਕਾਨਾਂ ਬੰਦ ਨੇ।
ਠੀਕ ਹੈ, ਕਿੰਨੀ ਕੁ ਦੇਰ ਤੱਕ ਆਪਾਂ ਜਾ ਰਹੇ ਹਾਂ ਉਧਰ ਨੂੰ? ਡੀਸੀ ਆਫਿਸ ਜਾਓਗੇ ਉੱਥੇ ਉਹਨਾਂ ਨੂੰ? ਓਕੇ।
ਤਿਆਰ ਹੈ।
ਓਕੇ, ਤੇ ਤੁਹਾਨੂੰ ਕਿੰਨੀ ਅੱਗੇ ਇਸ ਰੋਡ ਦੀਆਂ ਕਿੰਨੀਆਂ ਕੁ ਦੁਕਾਨਾਂ ਬੰਦ ਨੇ?
ਸਾਰਾ ਸ਼ਹਿਰ ਟੋਟਲ A to Z ਕੋਈ
ਠੀਕ।
ਟੋਟਲ ਬੰਦ ਹੈ।
ਓਕੇ, ਤੇ ਤੁਸੀਂ ਕੁਝ ਕਹਿਣਾ ਚਾਹੋਗੇ ਪੁਰੀ ਸਾਹਿਬ?
22, 23, 24, 25, 4 ਸਾਲ ਹੋ ਗਏ।
ਹਾਂ।
ਬਾਤ ਜਿਹੜੀ ਆਉਂਦੀ ਹੈ।
ਠੀਕ ਹੈ।
ਕੋਈ ਖਾਈ ਜਾਂਦਾ, ਕੋਈ ਰੱਖੀ ਜਾਂਦਾ।
ਠੀਕ ਹੈ।
ਸਾਨੂੰ ਸਵਾਲ ਸਾਨੂੰ ਦੁਕਾਨ ਪਾਈ ਲੋਕ ਦੁਖੀ ਬਹੁਤ ਹੈ, ਦੁਕਾਨਦਾਰ ਬਹੁਤ ਦੁਖੀ ਹੈ। ਮੈਨੂੰ ਲੱਗਦਾ ਵੀ 2-2 ਕਿਲੋ ਉਹਨਾਂ ਨੇ ਮਿੱਟੀ ਫਸ ਰਹੀ ਆ, ਟੀਬੀ ਹੋਣ ਦੇ ਪੂਰੇ ਚਾਂਸ ਹੈ।
ਠੀਕ।
ਪੀਲਾ ਕਾਲਾ ਪੀਲਾ ਹੋਣ ਦੇ ਚਾਂਸ ਹੈ ਦੁਕਾਨਦਾਰਾਂ ਨੂੰ।
ਤੇ ਹੁਣ ਤੁਸੀਂ ਡੀਸੀ ਆਫਿਸ ਜਾਓਗੇ ਜੀ ਨਾਲ? ਠੀਕ। ਹਾਂਜੀ ਸਰ, ਤੁਸੀਂ?
ਵਪਾਰ ਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਆ, ਇੱਥੇ ਹਰ ਵੇਲੇ ਐਕਸੀਡੈਂਟ ਦਾ ਡਰ ਹੈ।
ਓਕੇ।
ਜਦੋਂ ਕੋਈ 3 ਵੀਲਰ, 4 ਵੀਲਰ ਨਿਕਲਦੇ ਆ ਜਾਂ ਟਰਾਲੀਆਂ ਨਿਕਲਦੀਆਂ ਨਾ, ਹਰ ਬੰਦੇ ਨੂੰ ਇਹ ਖਤਰਾ ਹੁੰਦਾ ਵੀ ਪਤਾ ਨਹੀਂ ਮੈਂ ਕਦੋਂ ਥੱਲੇ
ਹਾਂ, ਇਹ ਗੱਲ ਬਿਲਕੁਲ ਸਹੀ ਹੈ ਕਿ ਪਤਾ ਨਹੀਂ ਕਿ ਕਦੋਂ।
ਪਤਾ ਨਹੀਂ, ਜਾਣੀ ਸ਼ਾਮ ਘਰੋਂ ਨਿਕਲਦੇ ਮੱਥਾ ਟੇਕ ਕੇ ਆਈਦਾ ਵੀ ਸੁੱਖ ਸਾਂਦ ਅਸੀਂ ਆ ਜਾਈਏ। ਹੁਣ ਇੱਥੇ ਪੰਜ ਪੰਜ ਛੇ ਛੇ ਗੇੜੇ ਸਾਡੇ ਘਰਾਂ ਤੋਂ ਲੱਗਦੇ ਆ। ਹਰ ਵੇਲੇ ਇਸ ਚੀਜ਼ ਦਾ ਡਰ ਰਹਿੰਦਾ ਵਾ। ਵਪਾਰ ਦੇ ਨਾਲ ਨਾਲ ਸਾਡੀਆਂ ਜਾਨਾਂ ਨੂੰ ਵੀ ਖਤਰਾ। ਇਸ ਕਰਕੇ ਸਾਡਾ ਇੱਕੋ ਹੀ ਪ੍ਰਸ਼ਾਸਨ ਨੂੰ ਆ ਕਿ ਚੀਜ਼ਾਂ ਨੂੰ ਅਸੀਂ ਨਹੀਂ ਲੈਣਾ ਵੀ ਕਿਹਨੇ ਸਟੇ ਲਿਆ, ਕਿਹਨੇ ਨਹੀਂ ਲਿਆ। ਹੱਥ ਖੜੇ ਕਰ ਦੇਣ ਤਾਂ, ਨਹੀਂ ਤਾਂ ਅਸੀਂ ਬਾਜ਼ਾਰ ਵਾਲੇ ਸਾਰੇ ਤਿਆਰ ਆ।
ਠੀਕ ਹੈ।
ਇੱਕ ਵਾਰੀ ਸਾਨੂੰ ਆ ਕੇ ਕਹਿ ਦੇਣ ਵੀ ਸਾਡੇ ਤੋਂ ਕੁਝ ਨਹੀਂ ਬਣਨਾ, ਅਸੀਂ ਤਿਆਰ ਆ। ਅਸੀਂ ਪਹਿਲਾਂ ਹੀ ਪ੍ਰੀ ਪਲਾਨ ਆ, ਸਾਡੇ ਕੋਲ ਰੁਪਈਆ ਵੀ ਅਸੀਂ ਇਕੱਤਰ ਕਰਨਾ, ਸਾਨੂੰ ਦੇਣ ਵਾਲੇ ਬਹੁਤ ਆ।
ਠੀਕ ਹੈ।
ਸਾਰੇ ਤਿਆਰ ਆ। ਬਾਹਰਲੇ ਸਾਡੇ NRI ਭਰਾ, ਕਸਟਮਰ, ਉਹ ਕਹਿੰਦੇ ਤੁਸੀਂ ਸੜਕ ਬਣਾਓ ਕਿਸੇ ਹਾਲਤ।
ਪੈਸੇ ਲਾਓ।
ਠੀਕ ਹੈ।
ਇਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ।
ਫਿਰ ਸਰਕਾਰੀ ਗੱਡੀਆਂ ਦਾ ਟੋਲ ਪਲਾਜ਼ਾ ਵੀ ਲਾਓਗੇ ਤੁਸੀਂ?
ਬਿਲਕੁਲ, ਜੇ ਅਸੀਂ ਪਰਵਾਲੀ ਤਾਂ ਸਾਡੀ ਬਣੀ।
ਹਾਂਜੀ brother।
40 ਰੁਪਈਏ, 50 ਰੁਪਏ ਰੱਖਣੀ।
ਕੁਝ ਕਹਿਣਾ ਚਾਹੋਗੇ ਇੱਥੇ?
ਹਰ ਗੇਟ ਵਿੱਚ ਪਿਸ ਰਿਹਾ, ਕਿਉਂਕਿ ਰੋਡ ਉਹ ਤਾਂ ਪਿਸ ਰਿਹਾ ਜਿਹੜਾ ਆਮ ਜਾਣ ਵਾਲਾ, ਜਿਹੜਾ ਮੇਨ ਰਸਤਾ ਇਹ ਹੈ ਰੇਲਵੇ ਰੋਡ, ਵਪਾਰ ਦਾ ਕੇਂਦਰ ਹੈ। ਇਹ ਡਾਊਨਟਾਊਨ ਹੈ, ਇਹ ਜਿਹੜਾ ਡਾਊਨਟਾਊਨ।
ਠੀਕ ਹੈ।
ਕੈਨੇਡਾ, ਅਮਰੀਕਾ ਬਾਹਰ ਜਾ ਕੇ।
ਸੋ ਆ ਦੱਸ ਦੇ ਕਿ 15 ਕੁ ਮਿੰਟ ਤੱਕ ਕਹਿਣਾ ਦੁਕਾਨਦਾਰਾਂ ਦਾ ਕਿ ਆਪਾਂ ਜਿਹੜੀਆਂ ਡੀਸੀ ਆਫਿਸ ਦੇ ਵਿੱਚ ਜਿਹੜੀਆਂ ਆਪਣੀਆਂ ਚਾਬੀਆਂ ਦਵਾਂਗੇ।